ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮਨਦੀਪ ਖੁਰਮੀ ਹਿੰਮਤਪੁਰਾ ਤੇ Punj Darya U K ਦੇ ਸਕਾਟਲੈਂਡ ਮੰਚ ਤੇ ਤੁਹਾਨੂੰ ਹਾਰਦਿਕ ਜੀ ਆਇਆਂ ਕਹਿਣਾ। ਸਾਡੇ ਨਾਲ ਅੱਜ ਇੱਕ ਸ਼ਖਸੀਅਤ ਮੌਜੂਦ ਹੈ। ਉਹ ਸ਼ਖਸੀਅਤ ਪੂਰੀ ਵਿਸ਼ਵ ਦੀ ਜਿਹੜੀ ਪੰਜਾਬੀ ਅ, ਜਿਹੜੀ ਭਾਰਤੀ ਰਾਜਨੀਤੀ ਹੈ, ਉਹਦੇ ਵਿੱਚ ਖਾਸ ਸਥਾਨ ਰੱਖਦੀ ਹੈ। ਉਹਨਾਂ ਦਾ ਜਿਹੜਾ ਚਰਚਾ ਪੂਰੇ ਵਿਸ਼ਵ ਦੇ ਵਿੱਚ ਹੋਇਆ। ਮੈਂ ਜੇ ਇੱਥੇ ਦੱਸ ਦੇਵਾਂ ਕਿ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਇੱਕ ਵੱਡਾ ਪ੍ਰਚਾਰ ਕੀਤਾ ਗਿਆ ਸੀ, ਇੱਕ ਵੱਡੇ ਹੋਰ ਹੀ ਵਿਲੱਖਣ ਮਾਡਲ ਦਾ, ਜਿਹਦੇ ਵਿੱਚ ਜ਼ਿਆਦਾਤਰ ਜ਼ਿਕਰ ਸੀ ਸਿੱਖਿਆ ਕ੍ਰਾਂਤੀ ਦਾ, ਤੇ ਸਿੱਖਿਆ ਕ੍ਰਾਂਤੀ ਸਿੱਧੇ ਤੌਰ ਤੇ ਪ੍ਰਚਾਰੀ ਗਈ ਸੀ ਮਨੀਸ਼ ਸਿਸੋਦੀਆ ਜੀ ਦੇ ਨਾਂ ਦੇ ਨਾਲ। ਮਨੀਸ਼ ਸਿਸੋਦੀਆ ਹਾਲ ਹੀ ਦੇ ਵਿੱਚ ਹੋਈਆਂ ਚੋਣਾਂ ਦੇ ਵਿੱਚ ਹਾਰ ਗਏ ਨੇ। ਉਸ ਨੂੰ ਉਹਨਾਂ ਨੂੰ ਹਰਾਉਣ ਵਾਲੇ ਸੱਜਣ ਅੱਜ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਦਾ ਨਾਂ ਹੈ ਤਰਵਿੰਦਰ ਸਿੰਘ ਮਾਰਵਾ ਜੀ। ਮਾਰਵਾ ਸਾਹਿਬ, ਤੁਹਾਡਾ ਸਕਾਟਲੈਂਡ ਦੀ ਧਰਤੀ ਤੇ ਹਾਰਦਿਕ ਸਵਾਗਤ ਹੈ।
ਆਪ ਦਾ ਵੀ ਬਹੁਤ ਬਹੁਤ ਧੰਨਵਾਦ ਕਿ ਆਪ ਆਏ।
ਮੈਂ ਜਿਵੇਂ ਪਹਿਲਾਂ ਕਹਿ ਕੇ ਹਟਿਆ ਕਿ ਤੁਸੀਂ ਮਸ਼- ਮਨੀਸ਼ ਸਿਸੋਦੀਆ ਜੀ ਨੂੰ ਹਰਾ ਕੇ ਅ, ਯਾਨੀ ਕਿ ਸਿਆਸਤ ਦੇ ਵਿੱਚ ਮੁੜ ਵਿਧਾਇਕ ਬਣੇ ਹੋ। ਅ, ਕੀ ਕਹਿਣਾ ਚਾਹੋਗੇ ਆਮ ਆਦਮੀ ਪਾਰਟੀ ਦੇ ਉਸ ਜਿਹੜਾ ਪ੍ਰਚਾਰਿਆ ਗਿਆ ਮਾਡਲ ਸੀ?
ਅਸਲ ਵਿੱਚ ਇਹਨਾਂ ਦਾ ਝੂਠਾ, ਬਿਲਕੁਲ ਝੂਠਾ ਮਾਡਲ ਸੀ।
ਜੀ।
ਚਾਰ ਪੰਜ ਇਕੱਠੇ ਚੋਰ ਹੋਏ ਜਿਨ੍ਹਾਂ ਨੇ ਅੰਨਾ ਨੂੰ ਛੋੜਿਆ ਹੈਗਾ, ਇੱਕ ਪਾਰਟੀ ਖੜੀ ਕਰ ਦਿੱਤੀ ਤੇ ਉਹਦੇ ਵਿੱਚ ਖਾਸ ਕਰ ਕੇਜਰੀਵਾਲ ਔਰ ਸਿਸੋਦੀਆ ਜਿਹੜੇ ਸੀ, ਉਹ ਲੋਕਾਂ ਨੂੰ ਗੁੰਮਰਾਹ ਕਰਕੇ ਸੀੜੀਆਂ ਚੜ੍ਹ ਗਏ।
ਜੀ। ਜੀ।
ਲੇਕਿਨ ਜਦੋਂ ਲੋਕਾਂ ਨੂੰ ਪਤਾ ਲੱਗਾ ਕਿ ਇਹ ਤੇ ਬਿਲਕੁਲ ਚੋਰ, ਨਿਕੰਮੇ, ਕੁਛ ਨਹੀਂ ਦਿੱਲੀ ਵਾਸਤੇ ਕੀਤਾ ਨੇ।
ਜੀ।
ਦਿੱਲੀ ਕੀ ਦੀ ਜਨਤਾ ਬੜੀ ਹੀ ਸਮਝਦਾਰ ਹੈਗੀ ਹੈ, ਬੜੀ ਸੂਝ-ਬੂਝ ਵਾਲੀ ਹੈਗੀ ਹੈ।
ਜੀ। ਜੀ।
ਉਹਨਾਂ ਨੇ ਕਿਹਾ ਇਹ ਲਾਲਚ ਦੇ ਦੇ ਕੇ ਦਿੱਲੀ ਨੂੰ ਬਿਲਕੁਲ, ਸਭ ਤੋਂ ਵੱਡੀ ਗੱਲ ਪੋਲੂਸ਼ਨ ਜਿਹੜਾ ਹੈਗਾ ਹੈ, ਪ੍ਰਦੂਸ਼ਣ ਜਿਹਨੂੰ, ਉਹ ਦਿੱਲੀ ਵਿੱਚ ਜਿਹੜੀਆਂ ਗੱਲਾਂ ਇਹਨਾਂ ਨੇ ਕਹੀਆਂ ਸੀ, ਉਹ ਬਿਲਕੁਲ ਨਹੀਂ ਖਤਮ ਕੀਤੀਆਂ।
ਜੀ। ਜੀ। ਯਾਨੀ ਕਿ ਕਾਗਜ਼ਾਂ 'ਚ ਰਹਿ ਗਈਆਂ।
ਨਾ ਕੋਈ ਕਾਗਜ਼ਾਂ ਤੇ ਵੀ ਰਹਿ ਗਿਆ, ਨਾਲ ਲੋਕਾਂ ਦੇ ਜਾਨਲੇਵਾ ਜਿਹੜੀ ਹੈਗੀ ਹੈ ਪ੍ਰਦੂਸ਼ਣ,
ਜੀ।
ਉਸ ਤੇ ਨਹੀਂ ਕੰਟਰੋਲ ਕੀਤਾ।
ਜੀ।
ਆਪ ਨੂੰ ਦੱਸਾਂ ਕਿ ਕਰੋਨਾ ਵਿੱਚ ਮੋਦੀ ਜੀ ਨੇ ਇਹਨਾਂ ਨੂੰ ਸੱਤ ਸੌ ਤੀਹ ਕਰੋੜ ਰੁਪਏ ਦਿੱਤਾ ਔਰ ਇਹਨਾਂ ਨੇ ਖਰਚ ਸਿਰਫ ਸਾਢੇ ਚਾਰ ਸੌ ਕਰੋੜ ਕੀਤਾ।
ਜੀ। ਜੀ।
ਔਰ ਜਾਨਾਂ ਇਤਨੀਆਂ ਚਲੀਆਂ ਗਈਆਂ, ਖਜ਼ਾਨੇ 'ਚ ਪੈਸਾ ਹੈਗਾ ਸੀ।
ਜੀ।
ਜਿਹੜੀ ਆਪਦੀ ਗੈਸ ਸਿਲੰਡਰ, ਜਿਹੜੇ ਅਸੀਂ ਕਹਿੰਦੇ ਹਾਂ ਆਕਸੀਜਨ ਵਾਸਤੇ, ਕਮ ਸੇ ਕਮ ਨਹੀਂ ਨੱਬੇ ਪਰਸੈਂਟ ਲੋਕ ਆਕਸੀਜਨ ਕਰਕੇ ਸਿਲੰਡਰ ਨਹੀਂ ਮਿਲਿਆ, ਇਸ ਕਰਕੇ ਲੋਕਾਂ ਦੀ ਜਾਨਾਂ ਗਈਆਂ।
ਜੀ। ਜੀ। ਤਾਂ ਮਰੇ। ਜੀ ਮਾਰਵਾ ਸਾਹਿਬ, ਜਿਵੇਂ ਅ, ਸਿੱਖਿਆ ਦੇ ਐਜੂਕੇਸ਼ਨ ਦੇ ਮਾਮਲੇ 'ਚ ਪ੍ਰਚਾਰ ਕੀਤਾ ਜਾਂਦਾ ਸੀ ਲੋਕਾਂ ਨੂੰ, ਜਦੋਂ ਅਸੀਂ ਟੀਵੀ ਰਾਹੀਂ ਦੇਖਦੇ ਹਾਂ ਵਿਦੇਸ਼ਾਂ ਦੇ ਵਿੱਚ ਵੀ, ਤੇ ਉਹ ਅ, ਜਿਵੇਂ ਕਹ ਲਓ ਕਿ ਚਮਕਾਰੇ ਮਾਰਦੇ ਸਕੂਲ ਦਿਖਾਏ ਜਾਂਦੇ ਸੀ, ਚਮਕਾਰੇ ਮਾਰਦੇ ਉਹਦੇ ਵਿੱਚ ਜਿਹੜੇ ਕਲਾਸਰੂਮ ਦਿਖਾਏ ਜਾਂਦੇ ਸੀ, ਲੋਕਾਂ ਦੇ ਵਿੱਚ ਚਰਚਾ ਜਾਂਦਾ ਸੀ ਕਿ ਵਾਹ ਜੀ ਵਾਹ, ਕਿਆ ਬਾਤ, ਆਮ ਆਦਮੀ ਪਾਰਟੀ ਨੇ ਸਿੱਖਿਆ ਦੇ ਖੇਤਰ 'ਚ ਵੱਡੀ ਕ੍ਰਾਂਤੀ ਲਿਆਂਦੀ ਆ। ਤੇ ਫਿਰ ਉਹ ਕੀ ਵਜ੍ਹਾ ਬਣੀ ਕਿ ਲੋਕਾਂ ਨੇ ਮਨੀਸ਼ ਸਿਸੋਦੀਆ ਨੂੰ ਹਰਾਇਆ?
ਨਹੀਂ ਵਜੇ ਝੂਠ ਕਦ ਤੱਕ ਚੱਲਦਾ?
ਜੀ।
ਝੂਠ ਤੇ ਝੂਠ ਹੀ ਹੁੰਦਾ ਨਾ। ਮੈਂ ਦੱਸ ਰਿਹਾ ਨਾ ਆਪ ਨੂੰ, ਉਹਨੇ ਦੱਸਿਆ ਕਰੋਨਾ 'ਚ ਮੋਦੀ ਜੀ ਨੇ ਇਹਨਾਂ ਨੂੰ ਸਾਢੇ ਸੱਤ ਸੌ ਕਰੋੜ ਰੁਪਏ ਦਿੱਤਾ।
ਜੀ ਜੀ।
ਸਭ ਤੋਂ ਵੱਡੀ ਗੱਲ ਖਜ਼ਾਨੇ 'ਚ ਔਰ ਖਰਚਾ ਸਾਢੇ ਚਾਰ ਸੌ ਕਰੋੜ ਹੋਇਆ।
ਜੀ।
ਖਜ਼ਾਨੇ 'ਚ ਪੈਸੇ ਪਏ ਵੀ ਸੀ ਤੇ ਇਹਨਾਂ ਨੇ ਸਿਲੰਡਰ ਦਾ ਇੰਤਜ਼ਾਮ ਨਹੀਂ ਕੀਤਾ।
ਜੀ।
ਬਾਹਰੋਂ ਇੰਪੋਰਟ ਕਰ ਲੈਂਦੇ ਸਿਲੰਡਰ, ਕੋਈ ਇਤਨੀ ਵੱਡੀ ਗੱਲ ਨਹੀਂ ਹੈਗੀ।
ਜੀ।
ਲੇਕਿਨ ਨਹੀਂ, ਘਰ ਬੈਠਾ ਰਿਹਾ, ਆਪਣੇ ਸੀਸ ਮਹਿਲ 'ਚ ਪੰਤਾਲੀ ਕਰੋੜ ਰੁਪਏ ਵਿੱਚ ਬੈਠਾ ਰਿਹਾ।
ਹੂੰ ਜੀ।
ਅਗਰ ਲੋਕਾਂ ਨੂੰ ਐਜੂਕੇਸ਼ਨ ਹੀ ਕਰਦਾ ਤੇ ਖੁਦ ਵੀ ਹਾਰ ਗਿਆ।
ਜੀ। ਅੱਜ ਜਦੋਂ ਮਨੀਸ਼ ਸਿਸੋਦੀਆ ਜਾਂ ਅਰਵਿੰਦ ਕੇਜਰੀਵਾਲ ਇਹ ਸਾਰੇ ਜਾਣੇ ਦਿੱਲੀ ਤੋਂ ਹਾਰ ਕੇ ਪੰਜਾਬ ਦੇ ਵਿੱਚ ਬੈਠੇ ਆ, ਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਪੰਜਾਬ ਦੀ?
ਉਹ ਹੀ ਉਹਨਾਂ ਨੂੰ ਗੱਡੀਆਂ ਚਾਹੀਦੀਆਂ ਨਾ, ਪੰਜ ਪੰਜ ਛੇ ਛੇ ਗੱਡੀਆਂ ਪਿੱਛੇ ਹੋ ਕਿਉਂਕਿ ਕੇਜਰੀਵਾਲ ਤੇ ਕਈ ਦਿਨ ਤੋਂ ਬਾਹਰ ਹੀ ਨਹੀਂ ਨਿਕਲਿਆ ਸੋਖ ਤੋਂ।
ਜੀ। ਜੀ।
ਪੰਜ ਛੇ ਗੱਡੀਆਂ ਉਹਨੂੰ ਚਾਹੀਦੀਆਂ ਅੱਗੇ ਪਿੱਛੇ।
ਜੀ।
ਉਹ ਪੰਜਾਬ ਹੀ ਸਰਕਾਰ ਦੇ ਰਹੀ ਹੈ ਇਸ ਟਾਈਮ।
ਜੀ ਜੀ।
ਸਿਸੋਦੀਆ ਵੀ ਉੱਥੇ ਮਕਾਨ ਲੈ ਕੇ ਵੀ ਬੈਠ ਗਿਆ ਕਿਰਾਏ ਤੇ।
ਉਹ ਤਾਂ ਕਹਿੰਦੇ ਵੀ ਪੰਜਾਬ ਦੀ ਜਿਹੜੀ ਸਿੱਖਿਆ ਕ੍ਰਾਂਤੀ ਆ ਉਹ ਮਨੀਸ਼ ਸਿਸੋਦੀਆ ਤੋਂ ਸਿੱਖ ਰਹੇ ਆ ਅਸੀਂ, ਪੰਜਾਬ ਵਾਲੇ ਕਹਿੰਦੇ।
ਹਾਂ ਹਾਂ, ਸਿੱਖ ਰਹੇ ਆ, ਸਿੱਖ ਰਹੇ ਆ ਤਾਂ ਦਿੱਲੀ 'ਚ ਨਹੀਂ ਸਿੱਖੇ, ਦਿੱਲੀ ਵਾਲੇ ਤੇ ਸਿੱਖੇ ਨਹੀਂ, ਪੰਜਾਬ ਵਾਲੇ ਕੀ ਸਿੱਖਣਗੇ?
ਹੂੰ ਹੂੰ ਵੀ ਕਹਿਣ ਦਾ ਮਤਲਬ ਵੀ ਕੋਈ ਕੋਈ ਲਾਹਾ ਨਹੀਂ ਹੋਊ ਪੰਜਾਬ ਨੂੰ ਉਹਨਾਂ ਦਾ?
ਇਹ ਤੇ ਨੋ ਟੰਕੀ ਕਰਦਾ ਹੈ। ਨਾ ਨਾ, ਕੁਛ ਨਹੀਂ, ਪੰਜਾਬ ਤੇ ਬੁਰੀ ਤਰ੍ਹਾਂ ਹਾਰੇਗਾ।
ਹੂੰ
ਭਾਰਤੀ ਜਨਤਾ ਪਾਰਟੀ ਟੂ ਥਰਡ ਮੈਜੋਰਟੀ ਨਾਲ ਆ ਰਹੀ ਹੈ ਪੰਜਾਬ ਵਿੱਚ।
ਹੂੰ
ਨਰਿੰਦਰ ਮੋਦੀ ਜੀ ਨੂੰ ਸਭ ਲੋਕਾਂ ਨੇ ਦੇਖ ਰਹੇ ਔਰ ਨਰਿੰਦਰ ਮੋਦੀ ਜੀ ਦੇ ਨੇਤਰਤਵ ਪੰਜਾਬ ਵਿੱਚ ਭਾਰਤੀ ਜਨਤਾ ਪਾਰਟੀ ਪੂਰੇ ਬਹੁਮਤ ਨਾਲ।
ਹੂੰ ਮਰਵਾ ਸਾਹਿਬ, ਅਸਲ ਦੇ ਵਿੱਚ ਜਿਹੜੀ ਹੁਣ ਦੇਖਣ ਦੇ ਵਿੱਚ ਇਹ ਆ ਵੀ ਲੋਕ ਭਗਵੰਤ ਮਾਨ ਨੂੰ ਇਹ ਸਮਝਦੇ ਆ ਵੀ ਉਹ ਬਹੁਤ ਧੜੱਲੇਦਾਰ ਮੁੱਖ ਮੰਤਰੀ ਆ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਹੋ ਸਕ ਤੁਸੀਂ ਮੰਨਦੇ ਹੋ ਵੀ ਉਹ ਕੇਜਰੀਵਾਲ ਜਾਂ
ਨਹੀਂ ਨਹੀਂ, ਤਾਂ ਧੜੱਲੇਦਾਰ ਹੈ ਕਿੱਥੇ? ਕਦੇ ਪਗੜੀ ਟੇਢੀ ਕਰ ਲੈਂਦਾ, ਕਦੇ ਕੀ ਕਰ ਲੈਂਦਾ।
ਨਹੀਂ? ਤੁਹਾਨੂੰ ਲੱਗਦਾ ਕਿ ਉਹ ਤੁਹਾਨੂੰ ਲੱਗਦਾ ਕਿ ਉਹ ਮਨੀਸ਼ ਸਿਸੋਦੀਆ ਜਾਂ ਕੇਜਰੀਵਾਲ ਦੀ ਜਿਹੜੀ ਮੋਹਰ ਬਣ ਕੇ ਚੱਲਣਗੇ?
ਉਹ ਧੜੱਲੇਦਾਰ ਹੈ ਕਿੱਥੇ?
ਤੁਹਾਨੂੰ ਲੱਗਦਾ ਹੈ?
ਉਹ ਤੇ ਚੱਲ ਰਿਹਾ ਹੈ ਨਾ ਚਾਰ ਤਿੰਨ ਮਹੀਨੇ ਤੋਂ, ਢਾਈ ਮਹੀਨੇ ਤੋਂ ਉਹ ਕੀ ਰਿਹਾ, ਹੁਣ ਸਾਈਨ ਉਹ ਕਰੀ ਜਾ ਰਿਹਾ।
ਹੂੰ ਹੂੰ
ਬਾਕੀ ਤੇ ਜੋ ਡਿਸੀਜਨ ਇਹ ਚੋਰ ਪਾਰਟੀ ਪਹੁੰਚ ਗਈ ਹੈ ਉੱਤੇ, ਉੱਥੇ ਜੋ ਡਿਸੀਜਨ ਇਹ ਲੈ ਰਹੇ ਨੇ ਉਹ ਕਰ ਰਿਹਾ।
ਹੂੰ
ਹੋਰ ਕੀ?
ਵੀ ਕਹਿਣ ਦਾ ਮਤਲਬ ਚੱਲਦੀ ਸਾਰੀ ਸਿਸੋਦੀਆ ਤੇ ਕੇਜਰੀਵਾਲ ਦੀ ਆ।
ਹਾਂ, ਉਹਨਾਂ ਦੀ ਚੱਲ ਰਹੀ ਹੈ, ਹੋਰ ਕਿਸੇ ਦੀ ਚੱਲ ਹੀ ਨਹੀਂ।
ਹੂੰ ਤੇ ਇਹਦਾ ਆਉਣ ਵਾਲੇ ਸਮੇਂ 'ਚ ਭਗਵੰਤ ਮਾਨ ਨੂੰ ਫਿਰ?
ਬਿਲਕੁਲ ਨਹੀਂ। ਜੇਲ੍ਹ ਜਾਏਗਾ ਭਗਵੰਤ ਮਾਨ ਤਾਂ ਅੱਜ ਲਿਖ ਲਓ, ਉਹਨਾਂ ਨੇ ਸਾਈਨ ਕਰਾ ਲੈਣੇ ਇਹਦੇ ਕੋਲੋਂ, ਕਈ ਫਾਈਲਾਂ ਕਢਵਾ ਲੈਣੀਆਂ, ਕਰੋੜਾਂ ਰੁਪਏ ਖੁਦ ਖਾ ਜਾਣੇ।
ਹੂੰ ਹੂੰ ਜੀ।
ਜੋ ਦਿੱਲੀ 'ਚ ਹੋਇਆ ਉਹ ਉਸ ਤਰ੍ਹਾਂ ਉੱਥੇ ਹੋਏਗਾ ਔਰ ਬਾਅਦ ਵਿੱਚੋਂ ਇਹਦੀਆਂ ਇਨਕੁਆਇਰੀਆਂ ਹੋਣਗੀਆਂ ਤੇ ਜੇਲ੍ਹ ਵਿੱਚ ਹੀ ਮਿਲੇਗਾ ਹੁਣ
ਜੀ। ਜੀ। ਹੂੰ
ਪੱਕਾ।
ਜਿਹੜੀ ਅੱਜ ਦੀ ਅੱਜ ਦੀ ਜਿਹੜੀ ਰਾਜਨੀਤੀ ਆ ਉਹ ਦਿੱਲੀ ਦੇ ਨਾਲੋਂ ਬਹੁਤ ਵੱਖ ਕਰਕੇ ਦੇਖਦੇ ਸੀ ਪਹਿਲਾਂ ਕਿ ਦਿੱਲੀ ਇੱਕ ਮਾਡਲ ਬਣ ਜਾਂਦਾ ਸੀ ਦੂਜਿਆਂ ਲਈ, ਜਿਵੇਂ ਐਗਜ਼ਾਮਪਲ ਸੈੱਟ ਹੁੰਦੀ ਸੀ ਹਨਾ।
ਹੂੰ
ਹੁਣ ਐਗਜ਼ਾਮਪਲ ਇਹ ਸੈੱਟ ਹੋਈ ਆ ਕਿ ਪੂਰੇ ਦਾ ਪੂਰਾ ਜਿਹਨੂੰ ਤੁਹਾਡੇ ਦਿੱਲੀ 'ਚ ਸੂਪੜਾ ਸਾਫ਼ ਕਰਨਾ ਕਹਿੰਦੇ ਆ, ਉਹ ਹੋਇਆ ਹਨਾ ਇਸ ਪਾਰਟੀ ਦਾ।
ਹੂੰ ਹੂੰ।
ਤੇ ਪੰਜਾਬ ਦੇ ਵਿੱਚ
ਨਹੀਂ ਦੇਖੋ ਨਾ, ਅਸੀਂ ਤੇ ਢਾਈ ਮਹੀਨੇ 'ਚ ਜੋ ਦਿੱਲੀ 'ਚ ਦਸ ਸਾਲ ਗਿਆਰਾਂ ਸਾਲ ਵਿੱਚ ਨਹੀਂ ਕਰ ਪਾਇਆ ਨਾਲਿਆਂ ਦੀ ਸਫਾਈ, ਉਹ ਆਉਂਦੇ ਹੀ ਅਸੀਂ ਅੱਜ ਦੇਖੋ ਸਾਰੇ ਨਾਲ ਦੇ ਤੁਹਾਡੇ ਪ੍ਰਵੇਸ਼ ਵਰਮਾ ਨੇ ਸਾਰੇ ਨਾਲਿਆਂ ਤੇ ਰੋਜ਼ ਦੌਰਾ ਕਰ ਰਿਹਾ ਔਰ ਆਪਣੇ ਜਾ ਕੇ ਉੱਥੇ ਕੰਮ ਕਰ।
ਜੀ ਹੂੰ ਹੂੰ ਜੀ ਜੀ। ਇੱਕ ਮਰਵਾ ਸਾਹਿਬ, ਜਿੱਥੇ ਪਹਿਲਾਂ ਲੋਕਾਂ ਦੇ ਵਿੱਚ ਚਰਚਾ ਇਹ ਸੀ ਵੀ ਜਿਹੜੀ ਆਮ ਆਦਮੀ ਪਾਰਟੀ ਆ ਉਹ ਬੀਜੇਪੀ ਨੇ ਤਿਆਰ ਕੀਤੀ ਹੋਈ ਆ, ਵੀ ਕਹਿੰਦੇ ਜਿਹੜਾ ਕਾਂਗਰਸ ਮੁਕਤ ਭਾਰਤ ਦਾ ਸੰਕਲਪ ਸੀ, ਉਹਨੂੰ ਅਮਲ ਦੇ ਵਿੱਚ ਲਿਆਉਣ ਲਈ ਬੀਜੇਪੀ ਨੇ ਆਮ ਆਦਮੀ ਪਾਰਟੀ ਨੂੰ ਵਰਤਿਆ, ਇਹਦੇ ਬਾਰੇ?
ਇਹ ਸਭ ਝੂਠ ਹੈ। ਨਾ ਤੇ ਬੀਜੇਪੀ ਪਾਰਟੀ ਕਦੇ ਕਿਸੇ ਨੂੰ ਵਰਤਦੀ ਹੈ, ਕਿਉਂਕਿ ਉਹਨੂੰ ਜ਼ਰੂਰਤ ਹੀ ਨਹੀਂ ਵਰਤਣੇ ਦੀ। ਬੀਜੇਪੀ ਪਾਰਟੀ ਅੱਜ ਦੇ ਦਿਨ ਵਿੱਚ ਪੂਰੇ ਵਰਲਡ ਵਿੱਚ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਪ੍ਰਜਾਤੰਤਰ ਵਿੱਚ ਸਭ ਤੋਂ ਵੱਡੀ ਪਾਰਟੀ ਗਿਣੀ ਜਾ ਰਹੀ ਹੈ, ਪੂਰੇ ਵਰਲਡ ਦੀ ਗੱਲ ਕਰ ਰਹੇ ਤੇ ਜਦ ਦੇ ਨਰਿੰਦਰ ਮੋਦੀ ਜੀ ਨੇ ਜੋ ਕੰਮ ਕਰਕੇ ਦਿਖਾਏ ਨੇ, ਉਹ ਕੋਈ ਹੋਰ ਕੰਮ ਨਹੀਂ ਕਰ ਸਕਦਾ।
ਜੀ।
ਅਮਿਤ ਸ਼ਾਹ ਜੀ ਨੇ ਜੋ ਕੰਮ ਕਰਕੇ ਦਿਖਾਇਆ, ਕੋਈ ਵੀ ਨਹੀਂ ਕਰ ਸਕਦਾ, ਕਿਉਂਕਿ ਉਹ ਤੇ ਤਿੰਨ ਜਾਂ ਚਾਰ ਘੰਟੇ ਸੌਂਦੇ ਨੇ, ਬਾਕੀ ਤੇ ਦੇਸ਼ ਵਾਸਤੇ ਉਹ ਕਰ ਰਹੇ ਨੇ।
ਜੀ।
ਔਰ ਸਭ ਤੋਂ ਵੱਡੀ ਗੱਲ ਹੈ, ਗਿਆਰਾਂ ਸਾਲ ਵਿੱਚ ਇੱਕ ਵੀ ਮੰਤਰੀ ਤੇ ਕੋਈ ਦਾਗ ਨਹੀਂ ਲੱਗਾ।
ਹੂੰ
ਆਪ ਦੇਖੋ ਨਾ ਹੁਣ ਦਿੱਲੀ ਸਰਕਾਰ ਦੇ ਮੰਤਰੀਆਂ ਦੇ ਚਾਰ ਮੰਤਰੀ ਜੇਲ੍ਹ ਚਲੇ ਗਏ, ਐਮਐਲਏ ਜੇਲ੍ਹ ਚਲੇ ਗਏ।
ਜੀ,
ਇੱਥੇ ਦੇਖੋ, ਇੱਕ ਮੰਤਰੀ ਤੇ ਕਿਸੇ ਵੀ ਫਾਈਲ ਦਾ ਦਾਗ ਨਹੀਂ ਲੱਗਾ, ਪਹਿਲੀ ਸਰਕਾਰ ਹੈ।
ਹੂੰ
ਪਿੱਛੇ ਮਨਮੋਹਨ ਸਿੰਘ ਦੀ ਵੀ ਸਰਕਾਰ ਸੀ, ਖੂਬ ਮੰਤਰੀ ਜੇਲ੍ਹ ਗਏ, ਉਸ ਤੋਂ ਪਹਿਲੇ ਵੀ ਗਏ। ਤੇ ਪਹਿਲੀ ਸਰਕਾਰ ਹੈ ਔਰ ਨਿਸਵਾਰਥ ਸਰਕਾਰ ਚੱਲ ਰਹੀ ਹੈ। ਗਿਆਰਾਂ ਸਾਲ ਵਿੱਚ ਇੱਕ ਵੀ ਮੰਤਰੀ ਤੇ ਕੋਈ ਚਾਰ ਨਹੀਂ, ਕਿਉਂਕਿ ਖੁਦ ਪ੍ਰਧਾਨ ਮੰਤਰੀ ਜੀ ਇਮਾਨਦਾਰ, ਅਮਿਤ ਸ਼ਾਹ ਜੀ ਇਮਾਨਦਾਰ, ਰਾਜਨਾਥ ਸਿੰਘ ਜੀ ਇਮਾਨਦਾਰ, ਫਾਈਨੈਂਸ ਮਿਨਿਸਟਰ ਇਮਾਨਦਾਰ, ਤੇ ਉਹ ਤੇ ਪੂਰੇ ਦੇਸ਼ ਨੂੰ ਇਸ ਤਰ੍ਹਾਂ ਚਲਾ ਰਹੇ ਨੇ। ਦੇਸ਼ ਵਿੱਚ ਦੇਖੋ ਨਾ, ਅੱਜ ਕਿਸਾਨਾਂ ਨੂੰ, ਜਿਹੜੇ ਨੌਜਵਾਨ ਹੈਗੇ ਨੇ ਉਹਨਾਂ ਨੂੰ।
ਪੰਜਾਬ ਦੇ ਪੰਜਾਬ ਦੇ ਲੋਕਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ?
ਪੰਜਾਬ ਦੇ ਲੋਕਾਂ ਨੂੰ ਮੈਂ ਇਹ ਸੁਨੇਹਾ ਦੇ ਰਿਹਾ, ਵਕਤ ਹੈਗਾ ਤੁਸੀਂ ਭਾਰਤੀ ਜਨਤਾ ਪਾਰਟੀ ਦੇ ਨਾਲ ਖੜੇ ਹੋ ਔਰ ਭਾਰਤੀ ਜਨਤਾ ਪਾਰਟੀ, ਕਿਉਂਕਿ ਅੱਜ ਪੰਜਾਬ ਬੜਾ ਪਿਛੜ ਰਿਹਾ ਹੈਗਾ, ਉਹਨੂੰ ਠੀਕ ਕਰਨ ਵਾਸਤੇ ਨਰਿੰਦਰ ਮੋਦੀ ਜੀ ਦੀ ਸਰਕਾਰ ਬਣਾਓ ਔਰ ਤੁਹਾਨੂੰ ਸਾਰੀਆਂ ਸਹੂਲੀਅਤਾਂ ਨਰਿੰਦਰ ਮੋਦੀ ਜੀ ਦੇਣਗੇ ਔਰ ਜਿਹੜਾ ਕਰਜ਼ਾ ਪੰਜਾਬ ਤੇ ਹੈ ਉਹਨੂੰ ਵੀ ਉਤਾਰਨਗੇ।
ਜੀ, ਜੀ।
ਬਸ।
ਸੋ ਦੋਸਤੋ, ਇਹ ਸਨ ਸਾਡੇ ਬਹੁਤ ਹੀ ਪਿਆਰੇ ਦੋਸਤ, ਵੱਡੇ ਵੀਰ ਤਰਵਿੰਦਰ ਸਿੰਘ ਮਾਰਵਾ ਜੀ, ਜਿਹੜੇ ਦਿੱਲੀ ਤੋਂ ਵਿਧਾਇਕ ਨੇ ਜੰਗਪੁਰਾ ਹਲਕੇ ਤੋਂ। ਉਮੀਦ ਕਰਦੇ ਹਾਂ ਕਿ ਇਸ ਗੱਲਬਾਤ ਨੂੰ ਤੁਸੀਂ ਪਸੰਦ ਕਰੋਗੇ, ਗੌਰ ਕਰੋਗੇ। ਅੱਜ ਲਈ ਇੰਨਾ ਹੀ, ਅਗਲੀ ਵਾਰ ਫਿਰ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।